ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ prem prakash ਜੀ ਦੀ ਲਿਖੀ ਹੋਈ ਕਹਾਣੀ ਸਤਵੰਤੀ। ਇਹ ਉਹਨਾਂ ਦਿਨਾਂ ਦੀ ਗੱਲ ਏ ਜਦੋਂ ਦਿੱਲੀ ਤੋਂ ਬਾਅਦ ਪੰਜਾਬ 'ਚ ਵਿਧਵਾਵਾਂ ਤੇ ਯਤੀਮਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਸੀ। 10-15 ਬੰਦੇ ਇਕੱਠੇ ਵੀ ਮਾਰ ਦਿੱਤੇ ਜਾਂਦੇ ਤਾਂ ਹੜਤਾਲ ਨਹੀਂ ਸੀ ਹੁੰਦੀ। ਮੌਤ ਵਾਲੇ ਘਰ ਵੀ ਚੁੱਲ੍ਹਾ ਬਲਦਾ ਸੀ। ਗੁਆਂਢੀਆਂ ਦੇ ਘਰ ਬੁਰਕੀਆਂ ਮੂੰਹ ਤੱਕ ਆ ਕੇ ਰੁਕਦੀਆਂ ਨਹੀਂ ਸਨ। ਗੋਲੀਆਂ ਅੱਤਵਾਦੀਆਂ ਦੀਆਂ ਹੁੰਦੀਆਂ ਜਾਂ ਸੁਰੱਖਿਆ ਦਲਾਂ ਦੀਆਂ ਲਾਸ਼ਾਂ ਵਿਛਾਉਂਦੀਆਂ ਸਨ। ਲੋਕੀ ਖਬਰਾਂ ਸੁਣਦੇ ਸੀ ਤੇ ਹੱਕ ਹਾ ਲੋਹੜਾ ਹੋਇਆ ਆਖ ਕੇ ਆਪਣੇ ਕੰਮੀਂ ਲੱਗ ਜਾਂਦੇ ਸਨ। ਇਹ ਕੋਈ ਕਿਉਂ ਕਰਦਾ ਏ, ਕੌਣ ਕਰਵਾਉਂਦਾ ਏ, ਕਿਸੇ ਨੂੰ ਸਮਝ ਨਹੀਂ ਸੀ ਪੈਂਦੀ। ਉਹਨੇ ਦਿਨੀਂ ਦਿੱਲੀ ਦੀ ਇੱਕ ਵਿਧਵਾ ਬਿਨਾਂ ਹੀ ਕਿਸੇ ਸਾਕ ਸਕੀਰੀ ਦੇ ਮੱਲੋ ਮੱਲੀ ਮੇਰੇ ਘਰ ਵੜ ਕੇ ਮੇਰੀ ਭੈਣ ਬਣ ਕੇ ਬਹਿ ਗਈ ਸੀ। ਮੈਂ ਉਹਨੂੰ ਭੈਣ ਮੰਨ ਵੀ ਲਿਆ ਸੀ, ਪਰ ਪਿੰਡ ਦੇ ਲੋਕ ਗੱਲਾਂ ਕਰਨ ਤੋਂ ਨਹੀਂ ਸੀ ਹਟੇ। ਫੇਰ ਜਿੱਦਣ ਸਾਡੇ ਘਰ ਅੱਤਵਾਦੀ ਆ ਵੜੇ ਸੀ, ਉਸੇ ਪਾਗਲ ਭੈਣ ਸਤਵੰਤੀ ਨੇ ਇੰਨਾ ਰੌਲਾ ਪਾ ਦਿੱਤਾ ਕਿ ਸਾਰਾ ਪਿੰਡ ਇਕੱਠਾ ਹੋ ਗਿਆ ਸੀ ਤੇ ਉੱਪਰੋਂ ਬੰਦੇ ਭੱਜ ਗਏ ਸਨ। ਫੇਰ ਇੱਕ ਅਜਿਹਾ ਸਮਾਂ ਵੀ ਆਇਆ ਜਦ ਸਤਵੰਤੀ ਕਰਕੇ ਹੀ ਅੱਤਵਾਦੀਆਂ ਦਾ ਖਤਰਾ ਵੱਧ ਗਿਆ ਸੀ ਤੇ ਆਪਣੀ ਤੇ ਆਪਣੇ ਟੱਬਰ ਦੀ ਜਾਨ ਬਚਾਉਣ ਦਾ ਮਾਰਿਆ ਮੈਂ ਕਿਸੇ ਨਾਲ ਜ਼ਮੀਨ ਵਟਾ ਕੇ ਯੂਪੀ ਚਲੇ ਜਾਣ ਦਾ ਇਰਾਦਾ ਕਰ ਲਿਆ ਸੀ। ਹੋਰ ਵੀ ਬਥੇਰੇ ਟੱਬਰ ਜਾ ਰਹੇ ਸਨ। ਮੈਂ ਆਪਣੇ ਚਾਚੇ ਦੇ ਪੁੱਤਰ ਧਰਮਪਾਲ ਕੋਲ ਜ਼ਿਲ੍ਹਾ ਨੈਣੀਤਾਲ ਦੇ ਸ਼ਹਿਰ ਹਲਦਵਾਨੀ ਚਲਿਆ ਗਿਆ ਸੀ। ਉਧਰ ਭੋਏਂ ਹਲੇ ਸਸਤੀ ਸੀ। ਮੈਂ ਉੱਥੇ ਦੀਵੇ ਬਲਦਿਆਂ ਨਾਲ ਪਹੁੰਚਿਆ ਸੀ। ਧਰਮਪਾਲ ਹਾਲੇ ਘਰ ਆਇਆ ਹੀ ਸੀ। ਅਸੀਂ ਜਦੇ ਚੁਬਾਰੇ 'ਚ ਬਹਿ ਕੇ ਪੈਗ ਲਾਉਣ ਲੱਗ ਪਏ ਸੀ। ਹੋਰਾਂ ਵਾਂਗ ਧਰਮੀ ਦਾ ਪਹਿਲਾ ਸਵਾਲ ਇਹੋ ਸੀ, ਕੀ ਹਾਲ ਏ ਪੰਜਾਬ ਦਾ? ਮੈਂ ਕਿਹਾ ਸੀ, ਬਸ ਰੱਬ ਹੀ ਰਾਖਾ ਏ। ਐਂ ਸਮਝ ਲੈ ਜਿੱਦਣ ਕੋਈ ਬੰਦਾ ਕਤਲ ਨਹੀਂ ਹੁੰਦਾ, ਉੱਦਣ ਇਹ ਖਬਰ ਵੀ ਸੁਰਖੀ ਨਾਲ ਛਪਦੀ ਏ ਕਿ ਅੱਜ ਦੇ ਦਿਨ ਸੁੱਖ ਸਾਂਦ ਰਹੀ। ਧਰਮਪਾਲ ਖੁਸ਼ ਸੀ ਕਿ ਉਹ 15 ਵਰ੍ਹੇ ਪਹਿਲਾਂ ਪਿੰਡ ਛੱਡ ਆਇਆ ਸੀ।
ਹੁਣ ਤਕੜਾ ਖਾਂਦਾ ਪੀਂਦਾ ਜ਼ਿਮੀਂਦਾਰ ਬਣੀ ਬੈਠਾ ਸੀ। ਆੜਤ ਵੱਖ ਚੱਲਦੀ ਸੀ, ਪਰ ਇਸ ਗੱਲੋਂ ਡਰਦਾ ਸੀ ਕਿ ਕਿਤੇ ਇੱਥੇ ਬੈਠੇ ਪੰਜਾਬੀਆਂ ਨਾਲ ਕੱਲ੍ਹ ਨੂੰ ਕੁਝ ਹੋਣ ਨਾ ਲੱਗ ਪਵੇ। ਧਰਮਪਾਲ ਉੱਥੇ ਦੀਆਂ ਜ਼ਮੀਨਾਂ ਦੇ ਭਾਅ ਵੀ ਦੱਸਦਾ ਜਾਵੇ ਤੇ ਨਾਲੇ ਇਸ ਗੱਲ 'ਤੇ ਹੈਰਾਨੀ ਵੀ ਜ਼ਾਹਰ ਕਰੀ ਜਾਵੇ ਕਿ ਮੇਰੀ ਦਾੜ੍ਹੀ ਕੁਝ ਵਰ੍ਹਿਆਂ 'ਚ ਹੀ ਚਿੱਟੀ ਕਿਉਂ ਹੋ ਗਈ ਸੀ। ਮੈਂ ਉਹਨੂੰ ਦੱਸਿਆ ਕਿ ਮੈਂ ਖੂਹ ਤੇ ਵੇਲੇ ਕੁਵੇਲੇ ਜਾਣ ਦੇ ਡਰ ਤੋਂ ਵਾਹੀ ਛੱਡ ਦਿੱਤੀ ਸੀ। ਜ਼ਮੀਨ ਜ਼ਬਤੀ ਤੇ ਦੇ ਕੇ ਆਪ ਘਰ ਮੱਝਾਂ ਰੱਖ ਲਈਆਂ। ਪੱਠੇ ਆਬਾਦੀ 'ਚ ਬੀਜ ਲੈਂਦਾ ਸੀ। ਸਰਕਾਰੀ ਗੱਡੀ ਘਰ ਦੇ ਫਾਟਕ ਤੋਂ ਦੁੱਧ ਲੈ ਜਾਂਦੀ ਸੀ। ਇੱਕ ਕਿੱਲਾ ਵੇਚ ਕੇ ਵੱਡਾ ਮੁੰਡਾ ਕੈਨੇਡਾ ਭੇਜ ਦਿੱਤਾ ਤੇ ਛੋਟੇ ਨੂੰ ਸ਼ਹਿਰ ਦੇ ਕਾਲਜ ਦੇ ਹੋਸਟਲ 'ਚ ਦਾਖਲ ਕਰਾ ਦਿੱਤਾ ਏ। ਸਤਵੰਤੀ ਨੇ ਬਾਈ ਜੀ ਦਾ ਹੁੱਕਾ ਤੇ ਮੇਰੀ ਦਾਰੂ ਪਹਿਲਾਂ ਹੀ ਛੁਡਾ ਦਿੱਤੀ ਸੀ। ਨਾ ਕਿਸੇ ਨਾਲ ਪੀਏ ਤੇ ਨਾ ਹੀ ਮਾੜੀ ਗੱਲ ਮੂੰਹੋਂ ਨਿਕਲੀ। ਕੁੰਡੇ ਜਿੰਦੇ ਮਾਰ ਕੇ ਸੌਂ ਜਾਈਦਾ ਏ। ਹੁਣ ਤਾਂ ਸਤਵੰਤੀ ਦਾ ਰੂਪ ਵੀ ਬਦਲ ਗਿਆ ਏ। ਉਹ ਕੌਣ ਏ? ਧਰਮੀ ਨੇ ਖਿਝ ਕੇ ਪੁੱਛਿਆ ਸੀ। ਹੈ ਇੱਕ ਪਾਗਲ ਔਰਤ। ਪਾਗਲ ਤੀਵੀਂ। ਹਾਂ, ਵਿਚਾਰੀ ਹੋ ਗਈ, ਹਾਲਾਤ ਨੇ ਕਰਤੀ। ਕਿੱਥੇ ਦੀ ਹੈ? ਮਾਜਰੀ ਦੇ ਤਰਖਾਣਾਂ ਦੀ ਦੋਹਤੀ ਹੈ। ਭਾਈ ਉਹਦਾ ਕੁੰਬੜੇ ਰਹਿੰਦਾ, ਊਂ ਦਿੱਲੀ ਦੀ ਹੈ। ਦੰਗਿਆਂ 'ਚ ਉਹਦਾ ਪਤੀ ਮਾਰ ਦਿੱਤਾ ਗਿਆ ਸੀ। ਇੱਥੇ ਆਈ ਤਾਂ ਪੁੱਤ ਅੱਤਵਾਦੀ ਬਣ ਗਿਆ ਸੀ, ਮਾਰਿਆ ਗਿਆ ਹੁਣ ਤਾਂ। ਫੇਰ ਤੈਂ ਕਿਉਂ ਰੱਖ ਲਈ? ਆਪਣੇ ਘਰ ਕਾਹਨੂੰ ਰੱਖੀ ਬੈਠਾ? ਮੇਰੇ ਮਨ 'ਚ ਸੀ ਕਿ ਧਰਮੀ ਨਾਲ ਇੰਨੇ ਦੁੱਖਾਂ ਦੀਆਂ ਗੱਲਾਂ ਨਹੀਂ ਕਰਾਂਗਾ। ਜੇ ਜ਼ਮੀਨ ਸਸਤੀ ਮਿਲਦੀ ਹੋਈ ਤਾਂ ਸੌਦਾ ਕਰ ਲਵਾਂਗਾ, ਨਹੀਂ ਤਾਂ ਕੁਝ ਰਾਤਾਂ ਸੁੱਖ ਦੀਆਂ ਕੱਟ ਕੇ ਮੁੜ ਜਾਵਾਂਗਾ। ਪਰ ਦਾਰੂ ਪੀਂਦਿਆਂ ਮੈਨੂੰ ਪਿੱਛੇ ਘਰ ਦਾ ਖਿਆਲ ਆਉਣ ਲੱਗ ਪਿਆ। ਕਿਤੇ ਕੋਈ ਕਾਰਾ ਹੀ ਨਾ ਹੋ ਗਿਆ ਹੋਵੇ, ਸਤਵੰਤੀ ਦੇ ਡੇਰੇ 'ਚ ਗੋਲੀ ਨਾ ਚੱਲ ਗਈ ਹੋਵੇ। ਇਹ ਡਰ ਮੈਨੂੰ ਭੁਲਾਈ ਜਾਂਦਾ ਸੀ। ਉਹ ਔਰਤ ਜਵਾਨ ਹੈ, ਸੋਹਣੀ ਹੈ। ਧਰਮੀ ਸਵਾਲ ਪੁੱਛਣ ਨੂੰ ਕਾਹਲਾ ਪਿਆ ਹੋਇਆ ਸੀ। ਹਾਂ, ਜਵਾਨ ਏ, ਸੋਹਣੀ ਏ, ਪਰ ਮੇਰੀ ਭੈਣ ਬਣੀ ਹੋਈ ਏ ਤੇ ਤੇਰੀ ਵੀ। ਆਖ ਕੇ ਉਹਦੀ ਸ਼ਰਾਰਤੀ ਮੁਸਕਣੀ ਠੰਡੀ ਕਰ ਦਿੱਤੀ। ਫੇਰ ਮੈਂ ਉਹਨੂੰ ਦੱਸਿਆ ਕਿ ਉਹ ਜਿਹੜੇ ਪੰਜਾਬ ਨੂੰ ਹਰੀ ਤੇ ਚਿੱਟੀ ਕ੍ਰਾਂਤੀ ਲਿਆਉਂਦੇ ਨੂੰ ਛੱਡ ਆਇਆ ਸੀ, ਉੱਥੇ ਹੁਣ ਵਿਧਵਾ ਕ੍ਰਾਂਤੀ ਆ ਰਹੀ ਹੈ ਤੇ ਉਹ ਔਰਤ ਵੀ ਸਾਡੀ ਉਸੇ ਫਸਲ ਦਾ ਹਿੱਸਾ ਏ। ਕੋਈ ਦਿਨ ਆਵੇਗਾ ਜਦ ਹਰੇਕ ਘਰ 'ਚ ਕੋਈ ਨਾ ਕੋਈ ਵਿਧਵਾ ਤੇ ਯਤੀਮ ਬੱਚੇ ਹੋਣਗੇ। ਹਸਪਤਾਲਾਂ ਵਾਂਗੂ ਥਾਂ ਥਾਈਂ ਯਤੀਮਖਾਨੇ ਖੁੱਲ੍ਹਣਗੇ। ਕਿਸੇ ਦੀ ਅੱਖ ਧੀ ਭੈਣ ਦੀ ਸ਼ਰਮ ਨਹੀਂ ਰਹਿਣੀ। ਔਰਤਾਂ ਵੱਧ ਬੇਸ਼ਰਮ ਹੋ ਜਾਣਗੀਆਂ। ਜੋਸ਼ 'ਚ ਮੈਂ ਕਿੰਨਾ ਕੁਝ ਆਖ ਗਿਆ ਸੀ। ਨਾ ਨਾ, ਉਹ ਤੇਰੇ ਘਰ ਕਿਵੇਂ ਆਈ? ਧੱਕੇ ਨਾਲ ਕਿਵੇਂ ਆ ਵੜੀ?
ਅਸਲ 'ਚ ਉਹ ਧੱਕਾ ਵੀ ਨਹੀਂ ਸੀ। ਮੈਂ ਆਪ ਉਹਨੂੰ ਸਭ ਕੁਝ ਦੱਸਣ ਲਈ ਕਾਹਲਾ ਪੈ ਗਿਆ ਸੀ। ਕੁਝ ਵੀ ਨਾ ਲੁਕਾਉਂਦਿਆਂ ਮੈਂ ਉਹਨੂੰ ਦੱਸਿਆ, ਉਹ ਦਿਨ ਖਾਸ ਦਹਿਸ਼ਤ ਦੇ ਸਨ। ਨਹੀਂ, ਇੰਜ ਕਿਹਾ ਜਾ ਸਕਦਾ ਏ ਕਿ ਅਸੀਂ ਅਜੇ ਦਹਿਸ਼ਤ ਦੇ ਆਦੀ ਨਹੀਂ ਸੀ ਹੋਏ। ਇੱਕ ਦਿਨ ਬਾਈ ਜੀ ਦਹਿਸ਼ਤ ਨਾਲ ਮਾਰੇ ਚੱਲੇ ਸੀ। ਉਹ ਫਾਟਕਾਂ ਦੇ ਸਾਹਮਣੇ ਵਾਲੀ ਬੈਠਕ 'ਚ ਬਹਿੰਦੇ ਸੀ। ਤੈਨੂੰ ਤਾਂ ਪਤਾ ਹੈ ਬਈ ਉਹਨਾਂ ਦੀਆਂ ਲੱਤਾਂ ਜੁੜੀਆਂ ਹੋਈਆਂ ਸੀ, ਉਹ ਤੁਰ ਫਿਰ ਨਹੀਂ ਸੀ ਸਕਦੇ। ਇੱਕ ਸਰ੍ਹਾਣਾ ਜਿਹਾ ਤਣੀਆਂ ਨਾਲ ਬੰਨ੍ਹ ਕੇ ਗਲ 'ਚ ਪਾ ਕੇ ਲਟਕਾ ਲੈਂਦੇ ਸੀ, ਜਿਹੜਾ ਘਿਸਰਨ ਲੱਗਿਆਂ ਉਹਨਾਂ ਦੇ ਹੇਠ ਆ ਜਾਂਦਾ ਸੀ। ਉਹ ਰੋਟੀ ਖਾ ਕੇ, ਹੁੱਕਾ ਪੀ ਕੇ ਰਿੜਦੇ ਰਿੜਾਂਦੇ ਵਿਹੜੇ 'ਚ ਗੇੜਾ ਕੱਢ ਲੈਂਦੇ ਸੀ। ਹੋਰ ਨਹੀਂ ਕੁਝ ਤਾਂ ਕੁੱਤੇ ਬਿੱਲੇ ਦਾ ਖਿਆਲ ਰੱਖਦੇ ਸੀ। ਇੱਕ ਦਿਨ ਦੀਵਾ ਬੱਤੀ ਵੇਲੇ ਉਹ ਰੋਟੀ ਖਾ ਕੇ ਹੁੱਕਾ ਪੀਣ ਲੱਗੇ ਸੀ ਕਿ ਚੀਕਾਂ ਮਾਰ ਕੇ ਰੌਲਾ ਪਾ ਦਿੱਤਾ, ਆ ਗਏ, ਆ ਗਏ। ਫਿਰ ਉਹ ਡਿੱਗਦੇ ਲਿਟਦੇ ਵਿਹੜੇ 'ਚ ਢੇਰੀ ਹੋ ਗਏ। ਮੈਂ ਰੋਟੀ ਅੱਧ ਵਿਚਾਲੇ ਛੱਡ ਕੇ ਬਾਹਰ ਗਿਆ ਤਾਂ ਉਹ ਬੇਸੁਰਤ ਪਏ ਸੀ। ਪਿੰਡ ਆਪਣੇ ਫਾਟਕ ਮੂਹਰੇ ਆ ਕੇ ਖੜ੍ਹੀ ਹੋਈ ਚਿੱਟੀ ਮਰੂਤੀ ਕਾਰ ਤੋਂ ਡਰ ਗਏ ਸੀ। ਉਹਦੇ ਵਿੱਚ ਉਹਨਾਂ ਦਾ ਡਾਕਟਰ ਭਾਣਜਾ ਆਪਣੇ ਮਾਮੇ ਦੀ ਖ਼ਬਰ ਲੈਣ ਆਇਆ ਸੀ। ਉਹਨੇ ਮੱਲ੍ਹਮ ਪੱਟੀ ਕੀਤੀ। ਬਾਈ ਜੀ ਹੋਸ਼ 'ਚ ਆ ਕੇ ਬਹਿ ਗਏ, ਪਰ ਜਿਵੇਂ ਮੈਂ ਉਹਨਾਂ ਨੂੰ ਤੜਫਦਿਆਂ ਦੇਖਿਆ ਸੀ, ਉਹ ਮੇਰੇ ਕੋਲੋਂ ਭੁੱਲ ਨਾ ਹੋਇਆ। ਉਹਨਾਂ ਦੇ ਦੁੱਖ ਦੀ ਦਹਿਸ਼ਤ ਮੇਰੇ ਅੰਦਰ ਬਹਿ ਗਈ ਸੀ। ਮੇਰਾ ਦਿਲ ਕੀਤਾ ਕਿ ਇਸ ਮਾੜੀ ਧਰਤੀ ਨੂੰ ਛੱਡ ਕੇ ਅੱਜ ਹੀ ਚਲਿਆ ਜਾਵਾਂ। ਮੈਥੋਂ ਧਰਤੀ ਤਾਂ ਨਾ ਛੱਡ ਹੋਈ, ਪਰ ਅਗਲੇ ਸਾਲ ਵਾਹੀ ਛੱਡ ਦਿੱਤੀ ਸੀ। ਤੂੰ ਹੋਰੇ ਰਾਤਾਂ ਨੂੰ ਬਾਤਾਂ ਪਾਉਣ ਲੱਗ ਪਿਆ। ਤੂੰ ਦੱਸ, ਉਹ ਸਤਵੰਤੀ ਕਿਵੇਂ ਆਈ? ਧਰਮੀ ਕਾਹਲਾ ਪੈ ਗਿਆ ਸੀ। ਉਹੀ ਦੱਸਦਾਂ, ਮੈਂ ਆਪਣੇ ਆਪ ਨੂੰ ਸਾਵਾਂ ਕਰਦਿਆਂ ਕਿਹਾ। ਇਸ ਘਟਨਾ ਦੇ 4 ਕੁ ਦਿਨਾਂ ਪਿੱਛੋਂ ਰਾਤ ਦੇ 9 ਕੁ ਵਜੇ ਹੋਣਗੇ। ਮੈਂ ਉੱਠ ਕੇ ਪਿਸ਼ਾਬ ਕਰਨ ਖੋਲੇ 'ਚ ਗਿਆ ਤਾਂ ਮੈਨੂੰ ਲੱਗਿਆ ਕਿ ਅਮਰੂਦ ਦੇ ਬੂਟੇ ਦੇ ਪਰਲੇ ਪਾਸੇ ਲੱਗੀ ਫਲੀਆਂ ਦੀ ਵੇਲ ਪਿੱਛੇ ਸੁਰਕ ਸੁਰਕ ਹੁੰਦੀ ਏ। ਮੈਂ ਕਾਹਲ ਨਾਲ ਪਿੱਛੇ ਹਟ ਕੇ ਗੰਡਾਸੀ ਚੁੱਕ ਲਿਆਇਆ, ਪਰ ਜਦ ਖਿਆਲ ਆਇਆ ਕਿ ਕਿਤੇ ਅੱਤਵਾਦੀ ਨਾ ਹੋਵੇ ਪਿਸਤੌਲ ਵਾਲਾ, ਤਾਂ ਹੱਥ ਝੂਠੇ ਜਿਹੇ ਪੈ ਗਏ। ਮੈਂ ਹਾਕਾਂ ਮਾਰ ਕੇ ਪਿੰਡ ਦੇ ਲੋਕ ਇਕੱਠੇ ਕਰ ਲਏ। ਲੰਬੜਾਂ ਦਾ ਜੀਤਾ ਵੀ ਦੁਨਾਲੀ ਲੈ ਕੇ ਆ ਗਿਆ। ਅਸੀਂ ਹੌਲੀ-ਹੌਲੀ ਅੱਗੇ ਵਧੇ ਤਾਂ ਖੜਕਾ ਬੰਦ ਹੋ ਗਿਆ। ਚੌਂਕੀਦਾਰ ਦੀ ਬੈਟਰੀ ਦੇ ਚਾਨਣ 'ਚ ਸਾਨੂੰ ਲੱਗਿਆ ਬਈ ਉਹ ਕੋਈ ਜਨਾਨੀ ਸੀ। ਉਹਦੇ ਵਾਲ ਖਿੱਲਰੇ ਹੋਏ ਸਨ। ਕਈਆਂ ਦੇ ਮੂੰਹੋਂ ਨਿਕਲਿਆ, ਚੁੜੈਲ ਹੈ। ਜਦ ਅਸੀਂ ਨੇੜੇ ਹੋਏ ਤਾਂ ਉਹ ਮਿੱਟੀ ਦੀਆਂ ਲੱਪਾਂ ਕਦੇ ਸਾਡੇ ਵੱਲ ਸਿੱਟੇ ਤੇ ਕਦੇ ਆਪਣੇ ਮੂੰਹ 'ਚ ਪਾ ਲਵੇ। ਕਿਸੇ ਨੇ ਡਾਂਗ ਦੀ ਠੋਰ ਮਾਰੀ ਤਾਂ ਰੌਲਾ ਪਾਉਣ ਲੱਗ ਪਈ, ਮਾਰਿਓ ਨਾ, ਨਾ ਨਾ ਮਾਰਿਓ ਨਾ, ਮੈਂ ਦੋ ਧੀਆਂ ਦੀ ਮਾਂ ਵੇ ਲੋਕੋ।
ਫੇਰ ਉਹ ਸੋਟੀ ਦੀ ਹਰੇਕ ਹੁੱਜ ਤੇ ਮਿੱਟੀ ਦੀਆਂ ਲੱਪਾਂ ਨਾਲ ਆਪਣਾ ਮੂੰਹ ਭਰਨ ਲੱਗ ਪਈ। ਮੈਂ ਉਹਦੇ ਕੋਲ ਹੋ ਕੇ ਕਿਹਾ ਕਿ ਬਾਹਰ ਨਿਕਲ ਆ, ਕੋਈ ਤੈਨੂੰ ਕੁਝ ਨਹੀਂ ਆਖਦਾ। ਉਹ ਬਾਹਰ ਨਿਕਲ ਆਈ। ਅਸੀਂ ਦੇਖ ਕੇ ਹੈਰਾਨ। ਉਹ ਸਾਵੀਂ ਸੋਹਣੀ ਜਨਾਨੀ ਸੀ। ਉਹਦੇ ਮੂੰਹੋਂ ਮਿੱਟੀ ਥੁਕਵਾ ਕੇ ਮੂੰਹ ਧਵਾ ਕੇ ਪੁੱਛਿਆ ਕਿ ਉਹ ਕੌਣ ਏ? ਉਹ ਕਹਿੰਦੀ, ਮੈਂ ਸੰਤੀ ਆਂ, ਦੋ ਧੀਆਂ ਦੀ ਮਾਂ, ਮੈਨੂੰ ਮਾਰਿਓ ਨਾ। ਆਖਦੀ ਉਹ ਆਪਣੀ ਇੱਕ ਉਂਗਲ ਸਾਡੀਆਂ ਅੱਖਾਂ ਅੱਗੇ ਹਿਲਾਉਂਦੀ। ਉਹਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਉਹ ਦਿੱਲੀ ਦੇ ਦੰਗਿਆਂ ਦੀ ਵਿਧਵਾ ਏ। ਉਹ ਆਪਣੇ ਪੁੱਤ ਤੇ ਦੋ ਧੀਆਂ ਨੂੰ ਲੈ ਕੇ ਆਪਣੇ ਨਾਨਕੇ ਮਾਜਰੀ ਆ ਗਈ ਸੀ। ਉਹਦੇ ਪਿਓਕੇ ਉਹਦਾ ਸਿੱਧੜ ਜਿਹਾ ਭਰਾ ਏ। ਉਹਦਾ ਜਵਾਨ ਪੁੱਤ ਅੱਤਵਾਦੀਆਂ 'ਚ ਆ ਰਲਿਆ। ਹੁਣ ਉਹਦਾ ਕੋਈ ਥਾਂ ਪਤਾ ਨਹੀਂ। ਸੰਤੀ ਨੂੰ ਪਤਾ ਨਹੀਂ ਕਿ ਉਹ ਪਿੰਡ ਕਿਵੇਂ ਪੁੱਜ ਗਈ ਸੀ। ਉਹ ਵਾਰ-ਵਾਰ ਇੱਕੋ ਗੱਲ ਦੁਹਰਾਈ ਜਾ ਰਹੀ ਸੀ, ਉਹ ਚਲਿਆ ਗਿਆ ਵਰਦੀ ਪਾ ਕੇ, ਹੁਣ ਫਿਰੂਗੀ ਜੁੱਤੀ ਕੁੱਤੀ ਰੰਨ ਦੇ। ਜਦ ਜੀਤੇ ਨੇ ਉਹਨੂੰ ਪੁੱਛਿਆ ਕਿ ਜੁੱਤੀ ਕੌਣ ਫੇਰੂ, ਤਾਂ ਉਹਨੇ ਕਾਹਲ ਨਾਲ ਉੱਠ ਕੇ ਮੇਰੀ ਬਾਂਹ ਫੜ ਲਈ। ਕਹਿੰਦੀ, ਆ ਮੇਰਾ ਵੀਰ ਫਿਰੂ, ਸਤਿਗੁਰਾਂ ਦੇ ਬਚਨ ਪੂਰੇ ਕਰੂ। ਮੈਂ ਜਦੇ ਸਮਝ ਗਿਆ ਕਿ ਉਹ ਜਨਾਨੀ ਪਾਗਲ ਏ। ਸ਼ਹਿਰ ਹਸਪਤਾਲ ਤੋਂ ਭੱਜ ਕੇ ਆਈ ਏ। ਜੇ ਤੁਰ ਕੇ ਨਹੀਂ ਆਈ ਤਾਂ ਕਿਸੇ ਟਰਾਲੀ ਤੇ ਬਹਿ ਗਈ ਹੋਣੀ ਏ। ਨਹੀਂ, ਮੈਂ ਹੋਰ ਨਹੀਂ ਪੀਣੀ, ਐਵੇਂ ਚੂਲੀ ਕੁ ਪਾਈ। ਫੇਰ ਭਾਈ ਅਸੀਂ ਤਾਂ ਫੜੇ ਗਏ ਵਕਤਾਂ ਨੂੰ। ਸੋਚੀਏ ਇਹਨੂੰ ਰੋਟੀ ਪਾਣੀ ਦੇ ਦਿੱਤਾ, ਹੁਣ ਇਹਦਾ ਕੀ ਕਰੀਏ? ਚੌਂਕੀਦਾਰ ਕਹਿੰਦਾ ਪੁਲਿਸ ਦੇ ਹਵਾਲੇ ਕਰ ਦਈਏ। ਸਰਪੰਚ ਕਹਿੰਦਾ ਕਾਹਨੂੰ, ਜਵਾਨ ਜਹਾਨ ਤੀਵੀਂ ਹੈ, ਐਵੇਂ ਸਹੁਰੇ ਖੇਹ ਖਰਾਬੀ ਕਰਨਗੇ, ਆਪਾਂ ਇਹਨੂੰ ਹਸਪਤਾਲ 'ਚ ਛੱਡ ਆਵਾਂਗੇ ਸਵੇਰ ਨੂੰ। ਸਵੇਰ ਨੂੰ ਅਸੀਂ ਟਰੈਕਟਰ ਟਰਾਲੀ ਜੋੜ ਕੇ ਉਹਨੂੰ ਸ਼ਹਿਰ ਨੂੰ ਲੈ ਤੁਰੇ, ਪਰ ਸਹੁਰੀ ਨੇ ਮੇਰੀ ਬਾਂਹ ਨਹੀਂ ਛੱਡੀ ਸਾਰੇ ਰਾਹ, ਵੀਰ ਵੀਰ ਕਰੀ ਜਾਵੇ। ਅਖੀਰ ਸਰਪੰਚ ਨੇ ਭੁਲੋ ਭੁਲਾ ਕੇ ਉਹਨੂੰ ਹਸਪਤਾਲ ਦੀਆਂ ਨਰਸਾਂ ਦੇ ਹਵਾਲੇ ਕਰ ਦਿੱਤਾ। ਉੱਥੋਂ ਪਤਾ ਲੱਗਿਆ ਕਿ ਉਹਦਾ ਪੁੱਤ ਮੁਕਾਬਲੇ 'ਚ ਮਾਰਿਆ ਜਾ ਚੁੱਕਾ ਏ। ਉਹਦੇ ਮਾਮੇ ਨੇ ਉਹਦੀਆਂ ਦੋਵੇਂ ਧੀਆਂ ਵਿਆਹ ਦਿੱਤੀਆਂ ਨੇ, ਪਰ ਇਹ ਰਾਜੀ ਹੋਣ ਜੋਗੀ ਨਹੀਂ, ਇਹਨੂੰ ਬਿਜਲੀਆਂ ਵੀ ਲੱਗ ਚੁੱਕੀਆਂ ਨੇ। ਅਸੀਂ ਹਸਪਤਾਲ ਤੋਂ ਖਲਾਸੀ ਕਰਾ ਕੇ ਇੱਕ ਖੋਖੇ ਵਾਲੇ ਤੋਂ ਚਾਹ ਪੀਣ ਲੱਗ ਪਏ। ਤਦੇ ਪਤਾ ਲੱਗਿਆ ਜਦ ਸਤਵੰਤੀ ਨੇ ਪਿੱਛੇ ਆ ਕੇ ਮੇਰੀ ਬਾਂਹ ਫੜ ਲਈ। ਕਹਿੰਦੀ, ਮੈਨੂੰ ਕਿਉਂ ਛੱਡ ਚੱਲਿਆ ਵੀਰ ਓਏ, ਕੋਈ ਭੈਣਾਂ ਨੂੰ ਐ ਛੱਡ ਕੇ ਜਾਂਦਾ? ਧਰਮੀ, ਤੂੰ ਚੰਗੇ ਮਾੜੇ ਕਰਮਾਂ, ਪਾਪ ਪੁੰਨ ਤੇ ਹੋਣੀ ਨੂੰ ਮੰਨਦਾ ਏ, ਪਰ ਮੈਂ ਨਹੀਂ ਮੰਨਦਾ।
ਪਰ ਉਸ ਵੇਲੇ ਜਦ ਉਹ ਪਾਗਲ ਜਨਾਨੀ ਮੇਰੀ ਬਾਂਹ ਫੜੀ ਬੈਠੀ ਸੀ, ਮੈਂ ਆਪ ਪਾਗਲ ਜਿਹਾ ਹੋ ਗਿਆ ਸੀ। ਜਿਵੇਂ ਮੈਨੂੰ ਆਕਾਸ਼ਵਾਣੀ ਹੋ ਰਹੀ ਹੋਵੇ, ਮੇਰੇ ਸਾਹਮਣੇ ਕਿੰਨੇ ਹੀ ਨਾਟਕ ਜਿਹੇ ਖੇਡੇ ਜਾਂਦੇ ਹੋਣ, ਜਿਉਂਦੇ ਬੰਦੇ ਮਰੇ ਪਏ ਹੋਣ ਤੇ ਮੁਰਦੇ ਮੇਰੇ ਆਲੇ ਦੁਆਲੇ। ਮੈਂ ਸੰਤੀ ਨੂੰ ਦੇਖਿਆ, ਮੈਨੂੰ ਲੱਗਿਆ ਕਿ ਉਹ ਤਾਂ ਜਨਮਾਂ ਤੋਂ ਵਿਛੜੀ ਮੇਰੀ ਭੈਣ ਹੈ, ਮੈਂ ਉਹਨੂੰ ਛੱਡ ਕੇ ਨਹੀਂ ਜਾ ਸਕਦਾ। ਜਿਵੇਂ ਮੈਨੂੰ ਉੱਪਰੋਂ ਹੁਕਮ ਹੋਇਆ, ਮੈਂ ਉਹਨੂੰ ਚੁੱਪ ਕਰਕੇ ਘਰ ਮੋੜ ਲਿਆ। ਪਰ ਕੁਝ ਦਿਨਾਂ 'ਚ ਹੀ ਉਹਨੇ ਮੇਰੀ ਬੱਸ ਕਰਾ ਦਿੱਤੀ। ਮੇਰੀ ਬਾਂਹ ਹੀ ਨਾ ਛੱਡੇ, ਆਪਣੀ ਮੰਜੀ ਮੇਰੀ ਮੰਜੀ ਦੇ ਨਾਲ ਡਾਹਵੇ, ਮੇਰੀ ਘਰਵਾਲੀ ਨੂੰ ਦੂਰ ਦੂਰ ਕਰੇ, ਬਾਈ ਜੀ ਨੂੰ ਹੁੱਕੇ ਕਰਕੇ ਮਖੌਲ ਕਰੇ, ਆਖੇ ਇਹ ਹੁੱਕਾ ਮੈਂ ਭੰਨ ਦੇਣਾ ਏ। ਗੁੱਡੀ ਤੇ ਹੁਕਮ ਚਲਾਇਆ ਕਰੇ, ਵੱਛਿਆਂ ਨੂੰ ਵੀ ਬਹੁਤਾ ਦੁੱਧ ਚੁੰਘਾ ਦਿਆ ਕਰੇ। ਮੈਂ ਪਿੰਡ ਦੀ ਡਿਸਪੈਂਸਰੀ ਦੇ ਡਾਕਟਰ ਨਾਲ ਸਲਾਹ ਕੀਤੀ। ਉਹ ਕਹਿੰਦਾ, ਤੁਸੀਂ ਕਿੱਥੇ ਮੁਸੀਬਤ ਗਲ ਪਾ ਲਈ, ਇਹਨੂੰ ਅੰਮ੍ਰਿਤਸਰ ਦੇ ਮੈਂਟਲ ਹਸਪੀਟਲ 'ਚ ਛੱਡ ਆਵੋ। ਕੁਝ ਦਿਨਾਂ ਬਾਅਦ ਮੈਂ ਸਤਵੰਤੀ ਦੇ ਭਾਈ ਨੂੰ ਮਿਲਿਆ, ਉਹ ਮੰਨ ਗਿਆ। ਪਿੰਡ ਦੇ ਡਾਕਟਰ ਨੂੰ ਨਾਲ ਲੈ ਕੇ ਅਸੀਂ ਅੰਮ੍ਰਿਤਸਰ ਚਲੇ ਗਏ, ਪਰ ਅਸੀਂ ਸੰਤੀ ਨੂੰ ਉੱਥੇ ਦਾਖਲ ਨਾ ਕਰਾ ਸਕੇ। ਜਦ ਡਾਕਟਰ ਦੇ ਵਾਕਫ ਉੱਥੇ ਦੇ ਡਾਕਟਰ ਨੂੰ ਮਿਲੇ ਤਾਂ ਉਹਨੇ ਕਿਹਾ, ਕਿਉਂ ਨਰਕ 'ਚ ਮਰਨ ਲਈ ਧੱਕੇ ਦੇਣ ਆਏ ਹੋ? ਉਹਨੇ ਸਾਨੂੰ ਦਵਾਈਆਂ ਲਿਖ ਕੇ ਦੇ ਦਿੱਤੀਆਂ। ਫਿਰ ਉਹਨੇ ਦੋ ਸਵਾਲ ਪੁੱਛੇ, ਅਖੇ ਇਹ ਕਿਸੇ ਨੂੰ ਮਾਰਦੀ ਤੇ ਨਹੀਂ? ਮੈਂ ਕਿਹਾ ਨਹੀਂ। ਫਿਰ ਪੁੱਛਿਆ, ਤੁਸੀਂ ਇਹਨੂੰ ਰੋਟੀ ਦੇਣ ਜੋਗੇ ਹੋ? ਮੈਂ ਕਿਹਾ ਕੋਈ ਘਾਟ ਨਹੀਂ। ਕਹਿੰਦਾ ਤਾਂ ਇਹਨੂੰ ਮੋੜ ਕੇ ਘਰ ਲੈ ਜਾਓ। ਫਿਰ ਉਸ ਡਾਕਟਰ ਨੇ ਸਾਨੂੰ ਹਸਪਤਾਲ ਦੇ ਗੰਦੇ ਵਾਰਡ ਦਿਖਾਏ, ਕਿਚਨ ਵਿਖਾਇਆ, ਕੰਮ ਕਰਦੇ ਪਾਗਲ ਦਿਖਾਏ। ਫਿਰ ਉਹ ਮੁਰਦਾਖਾਨਾ ਦਿਖਾਇਆ ਜਿੱਥੇ ਚਾਰੇ ਪਾਸੇ ਬੋ ਫੈਲੀ ਹੋਈ ਸੀ। ਫਿਰ ਦੱਸਿਆ ਕਿ ਕਿਵੇਂ ਲੋਕ ਆਪਣੇ ਪਿਆਰਿਆਂ ਨੂੰ ਛੱਡ ਜਾਂਦੇ ਨੇ, ਮੁੜ ਹੌਲੀ-ਹੌਲੀ ਮਿਲਣ ਲਈ ਆਉਣ ਤੋਂ ਵੀ ਰਹਿ ਜਾਂਦੇ ਨੇ। ਜਦ ਉਹਨਾਂ ਨੂੰ ਉਹਨਾਂ ਦੇ ਮਰੀਜ਼ ਦੇ ਮਰਨ ਦੀ ਸੂਚਨਾ ਦਿੱਤੀ ਜਾਂਦੀ ਏ ਤਾਂ ਮੁਰਦਾ ਲੈਣ ਆ ਜਾਂਦੇ ਨੇ। ਫਿਰ ਮੁਰਦਾ ਪਤਾ ਕਿਵੇਂ ਮਿਲਦਾ ਏ? ਕਿੰਨੀ ਸਾਰੀ ਕਾਗਜ਼ਾਈ ਕਾਰਵਾਈ ਤੋਂ ਬਾਅਦ ਉਹਨੂੰ ਆਗਿਆ ਮਿਲ ਜਾਂਦੀ ਏ। ਉਹ ਕਾਗਜ਼ ਲੈ ਕੇ ਇੱਥੇ ਮੁਰਦਾ ਘਰ ਕੋਲ ਆਉਂਦੇ ਨੇ ਤਾਂ ਜਮਾਦਾਰ ਕਹਿੰਦਾ ਏ ਕਿ ਅੰਦਰ ਵੜ ਕੇ ਪਛਾਣ ਕਰ ਲਵੋ। ਜਦ ਉਹ ਅੰਦਰ ਵੜਨ ਦਾ ਹੌਸਲਾ ਨਹੀਂ ਕਰਦੇ ਤਾਂ ਜਮਾਦਾਰ ਮਿਲਦੇ ਜੁਲਦੇ ਮੁਰਦੇ ਦੇ ਪੈਰ 'ਚ ਰੱਸੀ ਬੰਨ੍ਹ ਕੇ ਘੜੀਸਦਾ ਬਾਹਰ ਲੈ ਕੇ ਆਉਂਦਾ ਏ। ਵਾਰਸਾਂ ਦੇ ਨਾ ਆਖਣ ਤੇ ਘੜੀਸਦਾ ਅੰਦਰ ਲੈ ਜਾਂਦਾ ਏ ਤੇ ਦੂਜੀ ਲਾਸ਼ ਖਿੱਚ ਲਿਆਂਦਾ ਏ। ਤਿੰਨ ਚਾਰ ਲਾਸ਼ਾਂ ਦੇਖ ਕੇ ਜਦ ਤੁਸੀਂ ਪਛਾਣ ਨਹੀਂ ਸਕਦੇ ਤਾਂ ਜਮਾਦਾਰ ਸਮਝਾਉਂਦਾ ਏ ਕਿ ਕੋਈ ਵੀ ਲਾਸ਼ ਲੈ ਜਾਓ, ਸਭ ਇੱਕੋ ਜਿਹੀਆਂ ਨੇ। ਨਹੀਂ ਲਿਜਾਣੀ ਤਾਂ ਨਿਸ਼ਾਨੀ ਲਾ ਕੇ ਕਾਗਜ਼ਾਂ ਤੇ ਦਸਤਖਤ ਕਰ ਜਾਓ ਤੇ ਖਰਚਾ ਦੇ ਜਾਓ, ਅਸੀਂ ਸੰਸਕਾਰ ਕਰ ਦਿਆਂਗੇ, ਹਫ਼ਤੇ ਪਿੱਛੋਂ ਫੁੱਲ ਲੈ ਜਾਣਾ। ਉਹ ਲਾਸ਼ ਕਿਤੇ ਵੇਚ ਦਿੰਦੇ ਨੇ ਤੇ ਤੁਹਾਨੂੰ ਫੁੱਲ ਕਿਸੇ ਹੋਰ ਦੇ ਫੜਾ ਦਿੰਦੇ ਨੇ।
ਡਾਕਟਰ ਦੀ ਗੱਲ ਸੁਣ ਕੇ ਮੈਂ ਕੰਬ ਗਿਆ ਤੇ ਸੰਤੀ ਨੂੰ ਮੋੜ ਕੇ ਪਿੰਡ ਲੈ ਆਇਆ। ਹਫ਼ਤਾ ਕੁ ਤਾਂ ਉਹ ਦਵਾਈ ਖਾਂਦੀ ਤੇ ਸੌਂ ਜਾਂਦੀ, ਜਾਗਦੀ, ਕੁਝ ਖਾਂਦੀ ਪੀਂਦੀ ਤੇ ਫੇਰ ਸੌਂ ਜਾਂਦੀ। ਹੌਲੀ-ਹੌਲੀ ਉਹਦੀ ਝਾਕਣੀ ਤੇ ਬੋਲਬਾਣੀ ਠੀਕ ਹੋਣ ਲੱਗ ਪਈ। ਉਹ ਮਾੜੇ ਮੋਟੇ ਕੰਮ ਵੀ ਕਰਨ ਲੱਗ ਪਈ। ਇੱਕ ਦਿਨ ਮੇਰੀ ਘਰਵਾਲੀ ਦੇ ਸਾਹਮਣੇ ਕਹਿੰਦੀ, ਇਹ ਤੈਨੂੰ ਹਰ ਵੇਲੇ ਚਿੰਬੜੀ ਜਿਹੀ ਕਿਉਂ ਰਹਿੰਦੀ ਏ? ਮੈਂ ਕਿਹਾ, ਹਟ ਕਮਲੀ, ਇਹ ਤਾਂ ਤੇਰੀ ਭਾਬੀ ਏ। ਉਹਨੇ ਝੱਟ ਭਾਬੀ ਨੂੰ ਜੱਫੀ ਪਾ ਲਈ। ਫੇਰ ਉਹਨੇ ਆਖਿਆ, ਇਹ ਤਾਂ ਕੰਮ ਵੀ ਕਰਨ ਲੱਗ ਪਈ। ਇੱਕ ਦਿਨ ਕਹਿੰਦੀ, ਮੈਂ ਦੇ ਆਵਾਂ ਉਸ ਬੁੜੇ ਨੂੰ ਚਾਹ। ਮੈਂ ਕਿਹਾ, ਹੈ ਕੋੜਨ, ਐ ਨਹੀਂ ਕਹੀਦਾ, ਉਹ ਤਾਂ ਆਪਣੇ ਬਾਈ ਜੀ ਨੇ, ਲੈ ਦੇ ਆ ਚਾਹ। ਉਹਨੂੰ ਇਸ ਤਰ੍ਹਾਂ ਗੱਲਾਂ ਸਮਝ 'ਚ ਆਉਣ ਲੱਗ ਪਈਆਂ। ਉਹ ਬਾਈ ਜੀ ਨੂੰ ਰੋਟੀ ਪਾਣੀ ਫੜਾਉਣ ਲੱਗ ਪਈ ਸੀ। ਆਪਣੀ ਭਾਬੀ ਨਾਲ ਕੱਪੜੇ ਧਵਾ ਦਿੰਦੀ, ਭਾਂਡੇ ਮੰਜਵਾ ਦਿੰਦੀ, ਓਟੇ ਵੀ ਲਿਪ ਲਿਪਾ ਦਿੰਦੀ, ਮੇਰੇ ਨਾਲ ਪੱਠੇ ਪਾਉਂਦੀ, ਕੱਟੇ ਵੱਛੇ ਛਡਾਂਦੀ ਬੰਨ੍ਹਦੀ, ਪਰ ਵਿੱਚ ਅਵਾ ਤਵਾ ਬੋਲਣ ਤੋਂ ਨਾ ਹਟਦੀ। ਨਾਲੇ ਹੱਸੀ ਜਾਂਦੀ, ਨਾਲੇ ਬੋਲੀ ਜਾਂਦੀ। ਰੰਡੀਆਂ ਹੋ ਗਈਆਂ ਰੰਡੀਆਂ, ਘਰ ਘਰ ਹੋਣਗੀਆਂ, ਅੱਖਾਂ ਮੱਚ ਗਈਆਂ ਵੇ ਤੈਂ ਮੈਨੂੰ ਆਪਣੀ ਮਾਂ ਨੂੰ, ਪੁੱਤ ਮਰੀ ਜਾਂਦੇ ਨੇ ਕਮਲਿਓ, ਪੁੱਤ ਜੰਮੋ। ਹੌਲੀ ਹੌਲੀ ਲੋਕੀ ਉਹਦੀਆਂ ਗੱਲਾਂ ਤੇ ਹੱਸਣੋਂ ਵੀ ਹਟ ਗਏ ਸੀ, ਜਿਵੇਂ ਕੁਝ ਕਹਿਣ ਦਾ ਮਤਲਬ ਹੀ ਕੋਈ ਨਹੀਂ ਸੀ ਹੁੰਦਾ। ਪਰ ਉਹਨਾਂ ਬੋਲਾਂ ਨਾਲ ਮੇਰਾ ਦਿਲ ਦੁਖਦਾ ਰਹਿੰਦਾ ਸੀ। ਸਤਵੰਤੀ ਦਾ ਰੰਗ ਸਾਡੇ ਘਰ 'ਚ ਸਭ ਤੋਂ ਵੱਧ ਗੋਰਾ ਸੀ। ਸੋਹਣੇ ਨੈਣ ਨਕਸ਼ਾਂ ਕਰਕੇ ਉਹ ਸਾਡੇ ਟੱਬਰ 'ਚ ਰਲਦੀ ਨਹੀਂ ਸੀ, ਪਰ ਸਮਾਂ ਪਾ ਕੇ ਉਹ ਮੋਟੀ ਹੋਣ ਲੱਗ ਪਈ ਸੀ। ਸ਼ਾਇਦ ਰੱਜ ਕੇ ਖਾਣ ਲੱਗ ਪਈ ਸੀ ਜਾਂ ਉਹਦੇ ਤੇ ਕਿਸੇ ਚੜ੍ਹੀ ਲੱਥੀ ਦਾ ਅਸਰ ਹੀ ਨਹੀਂ ਸੀ ਹੁੰਦਾ। ਕਦੇ-ਕਦੇ ਸਤਵੰਤੀ ਦਾ ਭਾਈ ਆਉਂਦਾ, ਉਹ ਉਹਦੇ ਨਾਲ ਕੋਈ ਗੱਲ ਹੀ ਨਾ ਕਰਦੀ। ਜਦ ਕਦੇ ਉਹਦੀ ਧੀ ਪ੍ਰਾਹੁਣੇ ਨੂੰ ਨਾਲ ਲੈ ਕੇ ਮਿਲਣ ਆਉਂਦੀ ਤਾਂ ਇੱਕ ਵਾਰ ਤਾਂ ਸੰਤੀ ਧੀ ਦੇ ਗਲ ਲੱਗ ਕੇ ਬਹੁਤ ਰੋਂਦੀ, ਫੇਰ ਚੁੱਪ ਕਰਕੇ ਗੁੰਮਸੁੰਮ ਹੋ ਕੇ ਰਹਿ ਜਾਂਦੀ, ਜਿਵੇਂ ਉਹਦੇ ਨਾਲ ਕੋਈ ਰਿਸ਼ਤਾ ਹੀ ਨਾ ਹੋਵੇ। ਮੈਂ ਤੁਰਨ ਲੱਗੇ ਪ੍ਰਾਹੁਣੇ ਤੇ ਧੀ ਨੂੰ ਦੇਣ ਲਈ ਜੋ ਸਰਦਾ ਪੁੱਗਦਾ ਲੈ ਕੇ ਸੰਤੀ ਨੂੰ ਫੜਾ ਦਿੰਦਾ, ਪਰ ਉਹ ਸਭ ਕੁਝ ਇੱਕ ਪਾਸੇ ਰੱਖ ਕੇ ਮੁੱਤਰ ਮੁੱਤਰ ਝਾਕੀ ਜਾਂਦੀ। ਅਸੀਂ ਧੀ ਜਵਾਈ ਦਾ ਮਾੜਾ ਮੋਟਾ ਮਾਣ ਕਰਕੇ ਤੋਰ ਦਿੰਦੇ। ਇੱਕ ਵਾਰ ਸਤਵੰਤੀ ਜਿੱਦ ਕਰਕੇ ਸਾਡੇ ਨਾਲ ਸ਼ਹਿਰ ਚਲੀ ਗਈ। ਅਸੀਂ ਹੋਰਾਂ ਨਾਲ ਉਹਦੇ ਜੋਗੇ ਵੀ ਕੱਪੜੇ ਖਰੀਦੇ। ਜਦ ਮੈਂ ਹੋਰ ਸੌਦਾ ਲੈਣ ਅਗਲੀਆਂ ਹੱਟਾਂ ਤੇ ਚਲਿਆ ਗਿਆ ਤਾਂ ਉਹ ਭੱਜ ਕੇ ਮੇਰੇ ਪਿੱਛੇ ਆ ਗਈ। ਮੈਨੂੰ ਜੱਫਾ ਮਾਰ ਕੇ ਫੜ ਲਿਆ। ਫੇਰ ਮੇਰੀ ਬਾਂਹ ਨੂੰ ਚੁੰਨੀ ਨਾਲ ਬੰਨ੍ਹ ਕੇ ਆਪਣੀ ਭਾਬੀ ਕੋਲ ਲੈ ਆਈ। ਉਹਦੀਆਂ ਹਰਕਤਾਂ ਤੇ ਕਦੇ ਬੜੀ ਸ਼ਰਮ ਤੇ ਖਿਝ ਆਉਂਦੀ ਸੀ।
ਲੋਕ ਵੀ ਦੇਖਦੇ ਸੁਣ ਸੁਣ ਨੀਵੀਆਂ ਪਾ ਲੈਂਦੇ ਸੀ। ਸਤਵੰਤੀ ਕਦੇ-ਕਦੇ ਚਾਂਬਲ ਕੇ ਮੈਨੂੰ ਬੀਰ-ਬੀਰ ਆਖਦੀ ਅੱਖ ਮਾਰ ਦਿੰਦੀ ਤਾਂ ਉਹਦੀ ਭਾਬੀ ਉਹਨੂੰ ਝਿੜਕਦੀ, ਹੈ ਬਿੱਜੂ, ਭਾਈਆਂ ਨਾਲ ਨਹੀਂ ਐ ਕਰੀਦਾ। ਉਹ ਚੰਗਾ ਭਾਬੀ, ਅੱਛਾ ਭਾਬੀ ਕਹਿੰਦੀ ਡਰਦੀ ਪਰੇ ਹੋ ਜਾਂਦੀ ਤੇ 10ਵੀਂ ਪਾਸ ਗੁੱਡੀ ਨੂੰ ਬੱਚਿਆਂ ਵਾਂਗ ਖੇਡਣ ਲੱਗ ਪੈਂਦੀ। ਕਦੇ ਘਰ ਘਰ ਖੇਡਦੀ ਤੇ ਕਦੇ ਵਿਆਹ ਵਿਆਹ। ਉਹਨੂੰ ਨਾਲ ਲਾ ਕੇ ਸੁਹਾਗ ਗਾਉਂਦੀ ਰਹਿੰਦੀ ਤੇ ਕਦੇ ਇੰਨੀ ਗੰਭੀਰ ਹੋ ਕੇ ਅੱਖਾਂ ਮੀਚ ਕੇ ਬਹਿ ਰਹਿੰਦੀ ਜਿਵੇਂ ਭਗਤਣੀ ਤਪ ਕਰ ਰਹੀ ਹੋਵੇ। ਅਸੀਂ ਮਖੌਲ 'ਚ ਉਹਦੇ ਮੂਹਰੇ ਪ੍ਰਸ਼ਾਦ ਰੱਖ ਦਿੰਦੇ। ਜਦੋਂ ਅੱਖਾਂ ਖੋਲ੍ਹਦੀ ਤਾਂ ਪ੍ਰਸ਼ਾਦ ਦੀ ਬਾਟੀ ਦੇਖ ਕੇ ਖੁਸ਼ ਹੋ ਜਾਂਦੀ। ਫੇਰ ਸਤਿਗੁਰੂ ਸਤਿਗੁਰੂ ਕਰਦੀ ਸਾਨੂੰ ਪ੍ਰਸ਼ਾਦ ਵੰਡਣ ਲੱਗ ਪੈਂਦੀ। ਫੇਰ ਉਹਨੇ ਤੰਗ ਤਾਂ ਨਹੀਂ ਕੀਤਾ ਸਾਨੂੰ? ਧਰਮੀ ਨੇ ਉਂਗਲਾਂਦਿਆਂ ਪੁੱਛਿਆ। ਨਹੀਂ, ਤੰਗ ਕਾਹਦਾ ਕਰਨਾ ਸੀ, ਸਗੋਂ ਘਰ ਦੇ ਕੰਮਕਾਰ ਕਰਨ ਲੱਗ ਪਈ ਸੀ। ਜੇ ਕਦੇ ਉਹਦਾ ਦਿਲ ਕੰਮ ਨੂੰ ਨਾ ਕਰਦਾ ਤਾਂ ਇੱਕ ਪਾਸੇ ਬੈਠੀ ਮੇਰੀਆਂ ਧਾਰਮਿਕ ਕਿਤਾਬਾਂ ਪੜ੍ਹਦੀ ਪੜ੍ਹਦੀ ਕੀ ਸਤਰਾਂ ਤੇ ਨਜ਼ਰ ਫੇਰੀ ਜਾਂਦੀ ਸੀ। ਤਾਂ ਤੇਰਾ ਕੀ ਲੈਂਦੀ ਐ, ਆਪਣੇ ਕਰਮਾਂ ਦਾ ਖਾਣ ਆਈ ਐ, ਖਾ ਕੇ ਚਲੀ ਜਾਊ, ਆਖ ਕੇ ਧਰਮੀ ਹੇਠਾਂ ਚਲਿਆ ਗਿਆ ਸੀ। ਰੋਟੀ ਦੀ ਆਵਾਜ਼ ਪੈ ਗਈ ਸੀ। ਜਦ ਉਹ ਰੋਟੀ ਪਵਾ ਕੇ ਲਿਆਇਆ ਤਾਂ ਮੈਂ ਉਹਨੂੰ ਦੱਸਿਆ, ਹੁਣ ਸਤਵੰਤੀ ਨੇ ਜਾਣਾ ਨਹੀਂ, ਉਹ ਪੱਕੇ ਤੌਰ ਤੇ ਬਹਿ ਗਈ ਏ ਮਨ ਬਣਾ ਕੇ। ਉਹ ਕਿਵੇਂ ਬਾਈ? ਉਹਨੇ ਰੋਟੀ ਖਾਂਦਿਆਂ ਪੁੱਛਿਆ। ਗੱਲ ਐਂ ਬਣੀ ਬਈ ਜਦ ਸਾਡੀ ਰੀਸੀਂ ਲੋਕ ਵੀ ਸਤਵੰਤੀ ਨੂੰ ਮੱਥਾ ਟੇਕਣ ਲੱਗ ਪਏ ਤਾਂ ਮੈਂ ਔਖਾ ਹੋ ਗਿਆ। ਉਹ ਤਾਂ ਲੋਕਾਂ ਨੂੰ ਸੀਸਾਂ ਦੇ ਨਾਲ ਪੁੱਛਿਆ ਵੀ ਦੇਣ ਲੱਗ ਪਈ। ਉਹਨੇ ਗੁੱਤ ਦੀ ਥਾਂ ਜੂੜਾ ਕਰਕੇ ਉੱਤੇ ਪਟਕਾ ਬੰਨ੍ਹ ਲਿਆ। ਲੋਕੀ ਬਾਬਾ ਜੀ ਆਖਣ ਲੱਗ ਪਏ। ਜਦ ਬਾਈ ਜੀ ਪੂਰੇ ਹੋਏ ਤਾਂ ਅਸੀਂ ਸਤਵੰਤੀ ਦਾ ਡੇਰਾ ਉਸੇ ਬੈਠਕ 'ਚ ਕਰ ਦਿੱਤਾ। ਨਾਲੇ ਉਹਨੂੰ ਖਾਣ ਪੀਣ ਦੀਆਂ ਵਸਤਾਂ ਲਈ ਸਾਡੇ ਵੱਲ ਝਾਕਣ ਦੀ ਲੋੜ ਨਹੀਂ ਰਹੀ। ਇੱਕ ਸਾਲ ਦੇ ਅੰਦਰ ਅੰਦਰ ਸ਼ਰਧਾਲੂਆਂ ਨੇ ਸਾਡੇ ਸਾਰੇ ਖੋਲੇ ਛੱਤ ਲਏ। ਇੱਕ 'ਚ ਮਹਾਰਾਜ ਦਾ ਪ੍ਰਕਾਸ਼ ਕਰ ਲਿਆ। ਪਾਠੀ ਤੇ ਰਾਗੀ ਆਉਣ ਲੱਗ ਪਏ। ਪਰ ਸਤਵੰਤੀ ਆਪ ਉਸੇ ਬੈਠਕ 'ਚ ਬੈਠੀ ਰਹਿੰਦੀ। ਲੋਕੀ ਮੱਥਾ ਟੇਕੀ ਜਾਂਦੇ ਤੇ ਉਹ ਬੁੱਤ ਬੁੱਤ ਕਰਦੇ ਆਖੀ ਜਾਂਦੀ, ਪੁੱਤ ਜੰਮੋ ਪੁੱਤ, ਮਾਵਾਂ ਨੂੰ ਲਾਲ, ਭੈਣਾਂ ਨੂੰ ਵੀਰ, ਦੇਈਂ ਕੁੱਖਾਂ ਫਲਣ, ਠੰਡਾਂ ਪੈਣ, ਪੁੱਤ ਜੰਮੋ ਪੁੱਤ। ਸਤਵੰਤੀ ਕਾਫੀ ਬਦਲ ਗਈ ਸੀ। ਉਹਦਾ ਸਰੀਰ ਚੋਖਾ ਭਾਰਾ ਤੇ ਚਿਹਰਾ ਲਾਲ ਹੋ ਗਿਆ ਸੀ। ਅੱਖਾਂ 'ਚੋਂ ਭਾਵ ਆ ਗਿਆ ਸੀ ਜਿਹੜਾ ਬੇਲਿਹਾਜ਼ ਲੋਕਾਂ ਦੀਆਂ ਅੱਖਾਂ 'ਚ ਹੁੰਦਾ ਏ। ਉਹ ਗੰਦੀ ਨਹੀਂ ਸੀ ਰਹਿੰਦੀ। ਉਹਦੀਆਂ ਸੇਵਕਾਂ ਉਹਨੂੰ ਸਾਫ਼ ਰੱਖਦੀਆਂ ਸਨ। ਮੈਨੂੰ ਕਦੇ ਉਸ ਤੋਂ ਭੈ ਆਉਂਦਾ ਸੀ ਤੇ ਕਦੇ ਉਹ ਆਮ ਜਿਹੀ ਸੰਤਣੀ ਲੱਗਦੀ ਸੀ।
ਉਹ ਆਪਣੇ ਕਿਸੇ ਅੰਗ ਸਾਕ ਨੂੰ ਦੇਖ ਕੇ ਰੋਂਦੀ ਨਹੀਂ ਸੀ ਤੇ ਨਾ ਹੀ ਕਿਸੇ ਨਾਲ ਖਾਸ ਸਲੂਕ ਕਰਦੀ ਸੀ। ਉਹ ਮੈਨੂੰ ਵੀਰ ਨਹੀਂ ਸੀ ਆਖਦੀ। ਜਦੋਂ ਮੈਂ ਕੋਲ ਜਾ ਕੇ ਬਾਬਾ ਜੀ ਆਖਦਾ ਤਾਂ ਮੇਰੇ ਮੋਢੇ ਤੇ ਥਾਪੜਾ ਦੇ ਕੇ ਆਸ਼ੀਰਵਾਦ ਦਿੰਦੀ ਸੀ। ਮੇਰਾ ਖਿਆਲ ਹੈ ਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਪੁੱਤ ਖਤਮ ਹੋ ਗਿਆ ਏ। ਕਦੇ-ਕਦੇ ਉਹਦੇ ਡੇਰੇ 'ਚ ਸ਼ੱਕੀ ਬੰਦੇ ਵੀ ਆਉਂਦੇ ਜਾਂਦੇ, ਪਰ ਕਿਸੇ ਨੂੰ ਕੁਝ ਪੁੱਛਿਆ ਆਖਿਆ ਨਹੀਂ ਸੀ ਜਾਂਦਾ। ਅਤੁੱਟ ਲੰਗਰ ਚੱਲਦਾ ਹੀ ਰਹਿੰਦਾ ਸੀ। ਇੱਕ ਰਾਤ ਨੂੰ ਸਤਵੰਤੀ ਨੇ ਮੈਨੂੰ ਆਪਣੇ ਕੋਲ ਬੁਲਾਇਆ। ਉਹ ਇਕੱਲੀ ਬੈਠੀ ਸੀ। ਉਹਨੇ ਮੈਨੂੰ ਵੀਰ ਆਖਿਆ ਤੇ ਨਿੰਮੀ ਆਵਾਜ਼ 'ਚ ਸਮਝਾਇਆ, ਤੇ ਇੱਥੇ ਰਹਿਣ ਦਾ ਹੁਣ ਤੇਰਾ ਹੱਜ ਕੋਈ ਨਹੀਂ। ਤੂੰ ਸਭ ਕੁਝ ਵੇਚ ਕੇ ਯੂਪੀ ਜਾ ਕੇ ਜ਼ਮੀਨ ਲੈ ਲੈ। ਪੈਸੇ ਦੀ ਚਿੰਤਾ ਨਾ ਕਰੀਂ, ਦਾਤਾ ਦਿਓ। ਓਦਣ ਦਾ ਹੀ ਮੈਂ ਸੋਚੀ ਜਾਂਦਾ ਕਿ ਸਤਵੰਤੀ ਨੇ ਕੀ ਸੋਚ ਕੇ ਮੈਨੂੰ ਇਹ ਗੱਲ ਆਖੀ ਤੇ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਕੀ ਉਹ ਬਹੁਤ ਸ਼ਕਤੀਮਾਨ ਹੋ ਗਈ ਸੀ ਜਾਂ ਉੱਕਾ ਨਿਸੱਤੀ? ਕੀ ਸਾਡੇ ਵਿਚਕਾਰ ਭੈਣ ਤੇ ਭਰਾ ਦਾ ਰਿਸ਼ਤਾ ਮੁੱਕ ਗਿਆ ਸੀ? ਸੌਂ ਵੀ ਗਿਆ ਧਰਮੀ? ਚੱਲ ਖੈਰ, ਇਹ ਦੁੱਖ ਪੰਜਾਬ ਵਸਦੇ ਬੰਦੇ ਦਾ ਏ, ਹਲਦਵਾਨੀ ਵਸਦੇ ਬੰਦੇ ਦਾ ਤੇ ਨਹੀਂ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।